ਸਾਗਰ ਦੀ ਵੌਹਟੀ ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਮੇਰੀ ਮਜਬੂਰੀ ਮੈਨੂੰ ਛੇਤੀ ਛੇਤੀ ਡਰਾਈਵਰੀ ਸਿਖਾ। ਆਹ ਗਾਣੇ ਨੇ ਮੇਰੀ ਘਰ ਵਾਲੀ ਦਾ ਦਿਮਾਗ ਹੀ ਖਰਾਬ ਕਰਤਾ ਤੇ ਉਹ ਮੇਰਾ ਕਰੀ ਜਾਵੇ, ਮੈਨੂੰ ਵੀ ਸਿਖਾਓ। ਮੈਨੂੰ ਤੁਸੀਂ ਸਕੂਟਰੀ ਤੱਕ ਨਹੀਂ ਸਿਖਾਉਂਦੇ, ਸਾਗਰ ਨੇ ਆਪਦੇ ਘਰ ਵਾਲੀ ਨੂੰ ਇੰਡੀਕਾ ਸਿਖਾਤੀ। ਉਹ ਮੈਂ ਕਿਹਾ ਰਹਿਣ ਦੇ, ਕਿਉਂ ਪੰਗੇ ਲੈਣੇ ਆ? ਨਾ ਨਾ, ਬੰਦਾ ਬੁੜੀ ਬਰਾਬਰ ਹੁੰਦੇ ਨੇ, ਤੁਸੀਂ ਮੈਨੂੰ ਬਰਾਬਰ ਨਹੀਂ ਸਮਝਦੇ। ਬੰਦਾ ਬੁੜੀ ਬਰਾਬਰ ਹੁੰਦੇ, ਤੁਸੀਂ ਸਿੱਖ ਗਏ, ਹੁਣ ਮੈਨੂੰ ਵੀ ਸਿਖਾਓ। ਭਾਈ ਮੇਰਾ ਦਿਮਾਗ ਹੀ ਖਾਈ ਗਈ। ਮੈਂ ਆਖਿਆ ਖੜ ਜਾ, ਬੰਦਾ ਬੁੜੀ ਬਰਾਬਰ ਹੁੰਦੇ ਆ ਨਾ, ਤੂੰ ਬੰਦੇ ਵਾਲੇ ਚਾਰ ਕੰਮ ਕਰਕੇ ਦਿਖਾ ਦੇ, ਮੈਂ ਤੈਨੂੰ ਸਮਝ ਲੂੰ ਵੀ ਬੰਦਾ ਬੁੜੀ ਬਰਾਬਰ ਹੈ ਤੇ ਤੈਨੂੰ ਮੈਂ ਇੰਡੀਕਾ ਛੱਡ ਸਵਿਫਟ ਸਿਖਾ ਦੂੰ। ਕਹਿੰਦੇ ਠੀਕ ਆ, ਦੱਸੋ। ਮੈਂ ਕਿਹਾ ਪਹਿਲਾ ਕੰਮ, ਤੂੰ ਆਪਦੀ ਸਹੇਲੀਆਂ ਦੇ ਨਾਲ 2 ਘੰਟੇ ਗੱਲਾਂ ਬਾਤਾਂ ਕਰਨੀਆਂ। ਕਹਿੰਦੇ ਲੈ ਇਹ ਕਿੱਡੀ ਗੱਲ ਆ, ਮੈਂ ਕਰ ਲੂੰਗੀ। ਉਹ ਮੈਂ ਕਿਹਾ ਗੱਲਾਂ ਬਾਤਾਂ ਕਰਨੀਆਂ ਪਰ ਕਿਸੇ ਦੀ ਚੁਗਲੀ ਨਹੀਂ ਕਰਨੀ। ਨੰਬਰ 2, ਤੂੰ ਆਪਦੀ ਸਹੇਲੀਆਂ ਦੇ ਵਿੱਚ ਜਾ ਕੇ ਆਪਦੀ ਸੱਸ ਦੀ, ਜਾਣੀ ਕਿ ਮੇਰੀ ਮਾਂ ਦੀ ਤਾਰੀਫ ਕਰਨੀ ਹੈ, ਕਰ ਲੇਂਗੀ? ਨੰਬਰ 3, ਗਲਤੀ ਤੇਰੀ ਨਾ ਹੋਵੇ ਪਰ ਤੈਂ ਹੱਥ ਜੋੜ ਕੇ ਮਾਫੀ ਮੰਗਣੀ ਹੈ, ਸੌਰੀ ਕਹਿਣਾ। ਜਿਵੇਂ ਮੈਂ ਕਹਿਣਾ ਏ ਵਾਰੀ ਗਲਤੀ ਮੇਰੀ ਨਹੀਂ ਹੁੰਦੀ, ਗਲਤੀ ਉਹਦੀ ਹੁੰਦੀ ਹੈ, ਫਿਰ ਵੀ ਮੈਂ ਵਾਰੀ ਵਾਰੀ ਸੌਰੀ ਮੰਗਦਾ। ਤੇ ਨੰਬਰ 4, ਵੀ ਤੈਂ ਇੱਕ ਸੂਟ ਸਮਾਉਣਾ, 10 ਵਿਆਹਾਂ ਤੇ ਪਾ ਕੇ ਜਾਣਾ, ਪਾ ਲੇਂਗੀ? ਮੇਰੇ ਵਰਗੇ ਨੇ ਇੱਕ ਪੈਂਟ ਸ਼ਰਟ ਸਮਾਈ ਹੁੰਦੀ ਹੈ, 10 ਵਿਆਹ ਛੱਡੋ 50 ਵਿਆਹਾਂ ਤੇ ਪਾ ਕੇ ਵਗ ਜਾਂਦਾ, 10-10 ਸਾਲ ਉਹੀ ਪੈਂਟ ਸ਼ਰਟ ਪਾਈ ਰੱਖਦਾ। ਤੂੰ ਕਹੀ ਜਾਂਦੀ ਆ ਬੰਦਾ ਬੁੜੀ ਬਰਾਬਰ ਹੁੰਦੇ ਆ, ਬੰਦਾ ਬੁੜੀ ਬਰਾਬਰ ਹੁੰਦੇ ਆ। ਭਾਈ ਉਦੋਂ ਮੁੜ ਕੇ ਮੇਰੇ ਘਰ ਵਾਲੀ ਨੇ ਮੈਨੂੰ ਕਦੇ ਨਹੀਂ ਆਖਿਆ
ਵੀ ਸਾਗਰ ਦੀ ਵੌਹਟੀ ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਮੇਰੀ ਮਜਬੂਰੀ ਮੈਨੂੰ ਸੱਤ ਦਾ ਡਰਾਈਵਰੀ ਸਿਖਾ।
ਕਦੇ ਨਹੀਂ ਕਿਹਾ। ਕਰੋ ਸ਼ੇਅਰ ਫਿਰ ਆਪਦੀ ਘਰ ਵਾਲੀ ਨੂੰ ਛੇਤੀ ਛੇਤੀ, ਉਹਨੂੰ ਪੁੱਛੋ ਵੀ ਆਹ ਚਾਰ ਕੰਮ ਕਰ ਲੇਂਗੀ, ਸਿਖਾ ਦਿਆਂਗੇ ਇੰਡੀਕਾ ਛੱਡੋ ਸਵਿਫਟ।